ਹੋਰ ਬਾਬੇ ਕੀ ਹਾਲ ਚਾਲ ਹੈ? ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ, ਤੇ ਬਣੇ ਰਹੋ ਬਲੌਗ ਦੇ ਨਾਲ ਤੇ ਬਾਹਲਾ ਕੁ ਸਮਾਂ ਨਾ ਖਰਾਬ ਕਰਦੇ, ਬਲੌਗ ਨੂੰ ਕਰਦੇ ਸਟਾਰਟ। ਤੇ ਮਸ਼ੀਨਾਂ ਆਪਣੀਆਂ ਪਹੁੰਚ ਗਈਆਂ ਬਾਈ, ਅੱਜ ਆਈਆਂ ਨੇ, ਦੇਖ ਲਓ। ਅੱਜ ਮੋਬਾਈਲ ਕੱਢੀ ਅੰਕਲ ਤੇਰਾ ਤਰੀਕ ਦਾ ਹੈ। ਇਹ ਆ ਦੇਖੋ, ਸੱਤ ਵਜੇ ਬੱਤੀ ਮਿੰਟ ਹੋ ਗਏ, ਰਾਤ ਆ ਗਈ ਨੇ, ਤੇਈ ਤਰੀਕ ਹੋ ਗਈ ਤੇ ਅੱਜ ਆਈਆਂ ਨੇ ਮਸ਼ੀਨਾਂ ਮੁੱਛਲ ਤੋਂ, ਹਨਾ ਅੰਕਲ?
ਹਾਂਜੀ।
ਦੂਜੀਆਂ ਚੱਲੀ ਜਾਂਦੀਆਂ ਆਪਣੇ ਤਿੰਨ ਮਸ਼ੀਨਾਂ।
ਹਾਂ, ਤਿੰਨ ਚੱਲੀ ਜਾਂਦੇ।
ਹਮ। ਬਸ ਅੱਜ ਉਹਦਾ ਲਵਾਉਣਾ ਉੱਗਰ ਆਪਣਾ ਸੱਤ ਮਾਡਲ ਦਾ, ਹਨਾ ਬਲਕਾਰ? ਤੇ ਉਹਦਾ ਉੱਗਰ ਲਵਾ ਕੇ ਲਿਆਉਣੇ ਆ, ਜਾਖਲ ਕਢਾ ਕੇ ਉਹਨਾਂ ਤਾਰ ਕੇ ਸਮਾਨ ਸੱਪਾ ਸਾਰਾ। ਤੇ ਇਹਨਾਂ ਦੀ ਹੁਣ ਨਾਲ ਦੀ ਨਾਲ ਰਿਪੇਅਰ ਕਰਦਾ ਹਨਾ ਬਾਈ, ਨਾਲ ਦੀ ਨਾਲ ਤਿਆਰ ਕਰਕੇ ਖੜਾ ਦਾਂਗੇ ਫਿਰ। ਬਈ ਜਿਹੜਾ ਐ ਹੋਵੇ ਵੀ ਜਦੋਂ ਬਾਹਰ ਜਾਣਾ ਐਮਪੀ ਉਦੋਂ ਵੀ ਗੇਰੇ ਮਾਰਨਾ ਹੋਵੇ ਹਨਾ, ਪਾ ਕੇ ਤਰਪਾਲਾਂ ਖੜਾ ਦਾਂਗੇ ਗੱਡੀਆਂ ਦੀਆਂ ਹੈਂ। ਹੋਰ ਤੇ ਉਧਰ ਵਿਚਾਰੀ ਹੁਣ ਪਾਥੀਆਂ ਪੱਥ ਕੇ ਗਈ ਹੈ ਕੋਈ, ਉਹਦੇ ਕੋਈ ਪਾਥੀਆਂ ਢੇੜ ਗਿਆ ਵੀ ਰਾਤ ਉਹ ਗਾਲਾਂ ਸਾਨੂੰ ਦੇਣ ਲੱਗ ਗਈ ਵਿਚਾਰੀ। ਮੈਂ ਕਿਹਾ ਵੀ ਅਸੀਂ ਨਹੀਂ ਆਉਂਦੇ, ਸਾਡੇ ਤਾਂ ਜੀਪ ਵੀ ਹੁਣ ਆਈ ਹੈ। ਮੈਂ ਕਿਹਾ ਟਾਇਰ ਦੇਖ ਲੈ, ਮੈਂ ਮਸ਼ੀਨ ਦੇ ਐਡੇ ਕੋਈ ਉਹ ਨਹੀਂ ਹੈਗਾ, ਚੌੜੇ ਟਾਇਰ ਨੇ। ਮੈਂ ਕਿਹਾ ਫਿਰ ਤਾਂ ਬਚਣੀ ਕੱਖ ਨਹੀਂ ਸੀ। ਤੇ ਚਾਏ ਪਾਣੀ ਪੀ ਲਿਆ? ਆ ਗੱਡੀ ਨੂੰ ਵੀ ਨਵੀਂ ਕਰਾਉਣਾ ਹਨਾ ਐਤਕੀ, ਤਿਆਰ ਕਰਾਉਣਾ ਐਤਕੀ। ਤੇ ਆ ਸਮਾਨ ਸੱਪਾ ਜਿਹੜਾ ਹੈਗਾ ਧਰਦੇ ਆ, ਬਾਕੀ ਨੂੰ ਜਿੰਦਾ ਲਾ ਲੈਂਦੇ ਆ। ਤੇ ਇਸ ਤਰ੍ਹਾਂ ਦੇਖ ਲਓ, ਬੈਟਰੀਆਂ ਨੂੰ ਵੀ ਜਿੰਦਾ ਲਾ ਕੇ ਰੱਖਦੇ ਆ ਅੱਜ ਕੱਲ ਲੋਕ ਆਈਆਂ ਹੈਂ ਕਿ ਨਾ ਬਈ?
ਹੋਰ ਬਾਈ, ਮੈਂ ਤੇ ਲਾ ਲਾ।
ਔਰ ਉਹਦੇ ਬਈ ਸਮਾਨ ਲੈ ਕੇ ਤਾਰ ਕੇ ਯਾਰ, ਵੀ ਬੰਦੇ ਦੱਸਣ ਦਾ ਹੱਕ ਤਾਂ ਬਣਦਾ, ਉਹ ਫਿਰ ਦੂਜੇ ਮੂੰਹ ਵਾਲੀ ਗੱਲ ਹੋ ਜਾਂਦੀ ਹੈ।
ਹੂੰ।
ਹਾਂ, ਬਸ ਸਾਰਿਆਂ 'ਚ ਠੋਕਦੇ ਜਿੰਦੇ ਨੂੰ। ਐਤਕੀ ਕਰਾਉਣੇ ਆ ਉਹਦਾ ਕਾਟਰ ਵੀ ਹੈ ਮਿਸਤਰੀ ਉੱਥੇ ਨਾ ਖੜਾਏ ਆਉਂਦੇ, ਫਿਰ ਉੱਥੇ ਨਾ ਖੜਾਏ ਆਉਂਦੇ। ਉਹ ਆ ਗਈ ਮੋਰਨੀ। ਚੈੱਕ ਕਰੋ, ਚੈੱਕ ਕਰੋ ਹੈ।
ਬਲੌਗ ਨੂੰ ਆ ਬਲੌਗ ਨੂੰ ਜੀਪ ਚ ਸਿੱਟ ਸਾਰੇ ਨੂੰ।
ਇਹਨੂੰ ਸਿੱਟਦੇ ਆ ਸਾਰੇ ਨੂੰ।
ਬੈਲਟਾਂ ਨਹੀਂ।
ਮੈਂ ਜੀਪੀ ਉਰਾ ਲਿਆ ਨਾ ਇੱਧਰ ਦੀ ਬੈਕ ਕਰਕੇ। ਹੋਰ ਛੱਡਦੇ ਫਿਰ ਚੱਲਦੇ ਆ। ਕਿੱਧਰ ਲੰਘ ਗਏ ਹੋ? ਬੀੜੀ ਪੀਣ ਗਏ ਹੋਣੇ ਹਨਾ। ਹੋ ਫਿਰਦੇ।
ਬਾਈ ਬੰਦਾ ਬਣ ਜਾ ਤੂੰ।
ਹਾਂ, ਕੀ ਹੋ ਗਿਆ?
ਇਹ ਖਾਣ ਪੀਣ ਦੀਆਂ ਵੀਡੀਓ ਨਹੀਂ ਬਣਾਉਂਦੇ ਹੁੰਦੇ।
ਲੈ ਹੁਣ ਐ ਤਾਂ ਜਿਹੜਾ ਬੰਦਾ ਖਾਂਦਾ ਖਾਂਦਾ ਐ ਕੌਣ ਰੋਕੂਗਾ?
ਨਾ ਫਿਰ ਐਂ ਕਰੀ, ਦੋ ਕੁ ਕਿਲੋ ਗਾਂਜਾ ਲਿਆ ਕੇ ਦੇ ਦੀ ਸਾਨੂੰ, ਚੰਗਾ?
ਲੈ ਆਵਾਂਗੇ।
ਹੋਰ ਯਾਰ ਸਰਦਾ ਨਹੀਂ ਹੈਗਾ।
ਹਾਂ, ਕਹਿ ਤੋਲੇ
ਕਿਲੋ ਦੀ ਗੱਲ ਕਰ, ਤੋਲਿਆਂ ਤੂਲਿਆਂ ਨਾਲ ਨੀ ਸਰਦਾ।
ਤੋਲਿਆਂ ਦੇ ਹਿਸਾਬ ਨਾਲ।
ਫਿਰ ਭਾਈ ਆ ਲਿਆ ਦੀ ਭਾਈ, ਐਂ ਕਰ ਲੈ।
ਹਾਂ, ਲੈ ਆਵਾਂਗੇ।
ਫੇਰ ਹੀ ਚੱਲਣਗੀਆਂ ਇਹ ਮੌਲੀਆਂ ਜੀਆਂ।
ਹਾਂ,
ਆਹੋ,
ਸਿਗਨੇਚਰ ਨਹੀਂ ਚੱਲਦੇ
ਉਹ ਉਹ ਡੱਬਾ ਡੱਬੇ ਨਾਲ ਵਾਧੂ ਸੀਜ਼ਨ।
ਹੈ। ਅੱਛਾ, ਡੱਬਾ ਲਿਆਵਾਂਗੇ ਫਿਰ।
ਹਾਂ, ਆਪਾਂ ਵਾਲੇ ਤਾਂ ਖਾਂਦੇ ਨਹੀਂ, ਚਾਰ ਕੁ ਖਾਂਦੇ ਆ ਪਹਿਲੀ ਚਾਰ।
ਅੱਛਾ
ਚਾਰ ਥੋੜੇ ਨੇ ਉਹਦਾ ਇੱਕੋ ਸਾਈਜ਼ ਦਾ ਹੈ।
ਨਾ, ਲੱਡੂਆਂ ਵਾਂਗੂ ਦੋ ਦੋ ਜੋੜੇ ਧਰਦਾ ਏ। ਹਾਂ ਹੈ
ਹੋਰ ਫਿਰ ਪਲੰਜਰ ਦੇ ਥੱਲੇ ਜਦੋਂ ਲੈਵਾ ਦੇਣਾ ਫਿਰ ਤਾਂ ਰੁਪਈਆ ਦਿਓ, ਪੰਜੀ ਪੁੰਜੀ ਦਾ ਕੀ ਦੇਣਾ?
ਆ ਇੱਥੇ ਰੱਖ। ਅੱਛਾ ਜੀ।
ਉਹ ਤਾਂਬੇ ਦੀ ਹੁੰਦੀ ਹੈ, ਘਸ ਜਾਂਦੀ ਹੈ।
ਹੋਰ
ਰੁਪਈਆ ਗਿਲਟ ਦਾ ਹੁੰਦਾ, ਘਸਦਾ ਨਹੀਂ।
ਲੈ ਫਿਰ ਤਾਰੀਏ ਉਹ ਮੋਟਰਸਾਈਕਲ।
ਮੈਂ ਕੀ ਕਰਦਾ, ਲੋਕ ਤਾਂ ਪਲੰਜਰ ਤੇ
ਆ ਚੱਲ ਲੈ ਬਾਬੇ, ਤਾਰ ਲਿਆ ਮੋਟਰਸਾਈਕਲ ਤੇ ਹੁਣ ਚੱਲਦੇ ਆ ਘਰਾਂ ਨੂੰ। ਆਸਮਾਨ ਸੱਪਾ ਹੈਗਾ ਜਿਹੜਾ ਧਰ ਕੇ
ਆ ਰੱਸੀਆਂ ਜਿਹਦਾ ਉੱਤੀ ਦੇਖ ਲੈ।
ਤੇ ਫਿਰ ਮਸ਼ੀਨ ਨੂੰ ਲੈ ਕੇ ਜਾਣਾ ਜਾਖਲ, ਉਹ ਗਰਾਗਰ ਲਵਾਉਣਗੇ ਇਹ ਨਵਾਂ। ਕਿਵੇਂ ਆ?
ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਜੀ ਆ ਪਹੁੰਚੇ ਸੰਗਤਾਂ ਹੈ?
ਠੀਕ ਹੈ ਜੀ। ਹਾਂ, ਹਰ ਫਿਰ
ਹੋਰ ਵਧੀਆ ਜਮਾਂ ਐਨ ਜੀ।
ਦਾੜੀ
ਓਕੇ, ਗੱਡੀ ਜਮਾ ਨੌ ਔਰ ਨੌ।
ਦਾੜੀ ਫਿਰ
ਦਾੜੀ ਦਾ ਰੱਖਾਂਗੇ। ਉਹ ਕਾਲੇ ਨੂੰ ਬਾਈ ਮਾਰਨਾ ਓਏ ਕਾਲਾ।
ਚੰਗਾ। ਲੈ ਵੀ ਚੱਲਦੇ ਆਂ ਘਰੇ ਦੋਸਤੋ, ਲੱਦੇ ਲੁੱਦੇ ਚੱਕ ਲਏ।
ਆਹ ਕਾਲਾ ਫਿਰਦਾ ਮੈਂ ਸਮਨ ਦਾ ਮੈਂ ਸਮਨ।
ਲੈ ਵੀ ਦੋਸਤੋ, ਆਪਾਂ ਪਹੁੰਚ ਗਏ ਸੀ ਘਰੇ ਤੇ ਉਹ ਬਾਅਦ ਮਸ਼ੀਨ ਲੈ ਗਈ ਸੀ ਬਲਕਾਰ ਹੋਰੀ, ਉਹਨਾਂ ਮਸ਼ੀਨ ਉੱਥੇ ਖੜਾਤੀ ਤੇ ਜਾ ਕੇ ਆਵਾਂਗੇ ਮਿਸਤਰੀ ਲਵੇ, ਕਿਵੇਂ ਕੀ ਕਰਦੇ ਆ। ਉੱਗਰ ਲਵਾਉਣਾ ਉਹਦੇ ਨਵਾਂ ਉੱਚਾ ਕਰਾ ਕੇ। ਇਹਨਾਂ ਦੇ ਤੁਹਾਨੂੰ ਪਤਾ ਵੀ ਸੱਤ ਅੱਠ ਨੌ ਮਾਡਲ ਨੀਵਾਂ ਉੱਗਰ ਆਇਆ ਸੀ ਤੇ ਫਰੰਟ ਜਿਹੜਾ ਆਪਣਾ ਦਾਣੇ ਵਾਲਾ ਉੱਗਰ ਹੁੰਦਾ। ਤੇ ਹੁਣ ਦਿਖਾਉਣਾ ਤੁਹਾਨੂੰ ਆਪਾਂ ਆਪਣੇ ਜਾਨਵਰ ਤੇ ਕਰਿਓ ਚੈੱਕ, ਤੇ ਨਾਲੇ ਆਪਾਂ ਉਹ ਦਿਖਾਉਣੇ ਆ ਘੋੜੀ ਜਿਹੜੀ ਆਪਾਂ ਐਮਪੀ ਚੋਂ ਲੈ ਕੇ ਆਏ ਆ, ਬਿਮਾਰ ਹੋ ਗਈ ਦੀ। ਸਾਫ ਸਫਾਈ ਮਿੱਤਰੋ ਆਪਾਂ ਨੇ ਸਾਰੀ ਕਰਤੀ ਇਹਨਾਂ ਦੀ ਤੇ ਇਹਨਾਂ ਨੂੰ ਪਾ ਰੱਖਿਆ ਮੂੰਗਫਲੀ ਦਾ ਭਾਅ, ਖਾਈ ਜਾਂਦੇ ਆ। ਹੋਏ ਆਹ ਦਾ ਬਸ਼ੇਰ ਆ, ਉਹ ਪਰਾਂ ਬਸ਼ੇਰੀ ਖੜੀ ਤੇ ਉਹ ਘੋੜੀ ਮਿੱਤਰੋ ਆਪਣੀ ਉਹ ਆ ਜਿਹੜੀ ਆਪਾਂ ਐਮਪੀ ਚ ਲੈ ਕੇ ਆਏ। ਨੂਰਾ ਹਾਂ, ਹੁਣ ਕਾਫੀ ਫਰਕ ਹੈ ਫਿਲਹਾਲ ਪਹਿਲਾਂ ਨਾਲੋਂ ਤਾਂ। ਪਹਿਲਾਂ ਤਾਂ ਬਾਹਲੀ ਜ਼ਿਆਦਾ ਉਹ ਹੋ ਗਈ ਸੀ। ਹੁਣ ਵੀ ਟੀਕੇ ਟੂਕੇ ਤਾਂ ਰੋਜ਼ ਲਾ ਦਿੰਦੇ ਆ ਤੇ ਖਾਣ ਪੀਣ ਚੱਲ ਐਂ ਵੀ ਸਹੀ ਲੱਗ ਗਈ ਤੇ ਪਹਿਲਾਂ ਜ਼ਿਆਦਾ ਉਹ ਸੀ, ਹੁਣ ਤਾਂ ਬਹੁਤ ਫਰਕ ਪੈ ਗਿਆ ਪਹਿਲਾਂ ਨਾਲੋਂ। ਤੇ ਬਸ ਅੱਜ ਦਾ ਬਲੌਗ ਬਈ ਇੰਨਾ ਹੀ ਸੀ ਤੇ ਮਿਲਦੇ ਹਾਂ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ। ਧੰਨਵਾਦ ਬਲੌਗ ਦੇਖਣ ਵਾਸਤੇ। ਜਿਹੜੇ ਆਪਣੇ ਚੈਨਲ ਤੇ ਨਵੇਂ ਆ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬਣੇ ਰਹੋ ਬਲੌਗ ਦੇ ਨਾਲ। Okay, bye.